ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਬਾਦਲ ਆਹ ਕਹਿ ਰਹੇ ਨੇ, ਬਾਦਲ ਉਹ ਕਹਿ ਰਹੇ ਨੇ, ਬਾਦਲਾਂ ਨੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਾਈ ਹੈ। ਇਹ ਖਾਲਸਾ ਪੰਥ ਦੇ ਦੋਸ਼ੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅਗਰ ਗੱਲ ਕੀਤੀ ਜਾਵੇ ਪੰਜਾਬ ਦੀ ਸਿਆਸਤ ਦੀ ਤਾਂ ਪੰਜਾਬ ਵਿੱਚ 2019 ਦੀਆਂ ਚੋਣਾਂ ਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਹਾਲ ਹੀ ਦੇ ਵਿੱਚ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਅਲੱਗ-ਅਲੱਗ ਧਿਰਾਂ ਇਕੱਠੀਆਂ ਹੋਈਆਂ ਤੇ ਹੁਣ ਇੱਕ ਨਵਾਂ ਬਦਲ ਆ ਗਿਆ ਹੈ। ਇਹ ਗਠਬੰਧਨ ਹੋਰ ਵੱਡਾ ਹੋਣ ਜਾ ਰਿਹਾ ਹੈ ਕਿਉਂਕਿ ਬਰਗਾੜੀ ਇਨਸਾਫ ਮੋਰਚੇ ਦੇ ਸਮਰਥਕ ਵੀ ਇਸ ਗਠਬੰਧਨ ਦਾ ਹਿੱਸਾ ਬਣਨ ਜਾ ਰਹੇ ਨੇ, ਜਿਸ ਦੀ ਪੁਸ਼ਟੀ ਭਾਈ ਧਿਆਨ ਸਿੰਘ ਮੰਡ ਨੇ ਆਪ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੰਡ ਸਾਹਿਬ, ਬਰਗਾੜੀ ਇਨਸਾਫ ਮੋਰਚੇ ਦੇ ਜੋ ਵੀ ਸਮਰਥਕ ਸਨ, ਜਿਹਨਾਂ ਨੇ ਵੀ ਆਪਣੀਆਂ ਜਥੇਬੰਦੀਆਂ ਭੰਗ ਕੀਤੀਆਂ ਸੀ, ਹੁਣ ਪਤਾ ਲੱਗ ਰਿਹਾ ਹੈ ਕਿ ਉਹਨਾਂ ਨੂੰ ਤੁਸੀਂ 2019 ਦੀਆਂ ਚੋਣਾਂ ਦੇ ਵਿੱਚ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਨਾਲ ਜੁੜ ਕੇ ਉਤਾਰਨ ਜਾ ਰਹੇ ਹੋ, ਮਹਾਗਠਬੰਧਨ ਦੇ ਨਾਲ ਜੁੜਨ ਜਾ ਰਹੇ ਹੋ, ਕਿਉਂ?
ਕਿਸੇ ਵੀ ਸਰਕਾਰ ਨੇ ਇਹਨਾਂ ਦੀ ਦੁੱਖ ਦੀ ਰਗ ਦੇ ਉੱਤੇ ਹੱਥ ਨਹੀਂ ਰੱਖਿਆ ਤੇ ਭ੍ਰਿਸ਼ਟ ਸਿਆਸਤ ਜਿਹੜੀ ਆ ਇਹਨੇ ਪੰਜਾਬ ਦਾ ਜਿਹੜਾ ਸੱਤਿਆਨਾਸ਼ ਕਰ ਦਿੱਤਾ ਹੈ ਤੇ ਜਿਹੜਾ ਭਵਿੱਖ ਆ ਪੰਜਾਬ ਦਾ ਉਹ ਬਹੁਤ ਧੁੰਦਲਾ ਨਜ਼ਰ ਆ ਰਿਹਾ।
ਜੀ, ਤੇ ਜਿਹੜੀ ਸਿਆਸਤ ਜੀ
ਇਸ ਲਈ ਅੱਜ ਇਹ ਸਾਫ਼ ਸੁਥਰੀ ਸਿਆਸਤ ਜਿਹੜੀ ਹੈ, ਜਿਵੇਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪਦਵੀ ਆ, ਮੇਰੀ ਤੇ ਤੇਰੀ ਦਾ ਸੁਮੇਲ ਹੈ। ਇੱਥੇ ਜਿੱਥੇ ਧਰਮ ਦੀ ਗੱਲ ਹੁੰਦੀ ਆ, ਉੱਥੇ ਸੱਚੀ ਸੁੱਚੀ ਸਿਆਸਤ ਦੇ ਉੱਤੇ ਵੀ ਡਟ ਕੇ ਜਿਹੜਾ ਉਹ ਪਹਿਰਾ ਦਿੱਤਾ ਜਾਂਦਾ। ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸੱਚੀ ਸੁੱਚੀ ਜਿਹੜੀ ਸਿਆਸਤ ਆ ਉਹ ਜਨਮ ਲਵੇ ਤੇ ਸਾਰੇ ਲੋਕਾਂ ਦੀ ਉਹ ਰਹਿਨਮਾਈ ਕਰੇ। ਜਿਵੇਂ ਸਭੇ ਸਭ ਦੀ ਵਾਲਸ ਦਾ ਕੋ ਨਾ ਜਿਸੇ ਬਾਹਰਾ ਜੀ ਤੋਂ ਜਿਹੜਾ ਸਾਡਾ ਸਿਧਾਂਤ ਆ, ਜਿਹੜਾ ਸਾਡਾ ਮਿਸ਼ਨ ਆ, ਉਹਦੀ ਪੂਰਤੀ ਦੇ ਲਈ ਸਾਰੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀਆਂ ਸਿਆਸੀ ਪੇੜ ਆ ਇਹਨੂੰ ਸਾਫ਼ ਸੁਥਰਾ ਕਰਕੇ ਤੇ ਇਹਨੂੰ ਜਿੱਤਿਆ ਜਾਵੇ ਤੇ ਜਿਹੜੀਆਂ ਭ੍ਰਿਸ਼ਟ ਪਾਰਟੀਆਂ ਨੇ ਜਿਨ੍ਹਾਂ ਨੇ ਅੱਜ ਤੱਕ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਉਹਨਾਂ ਨੂੰ ਪਾਸੇ ਕੀਤਾ ਜਾਵੇ।
ਜੀ ਜੀ ਜੀ
ਉਹਦੇ ਵਿੱਚ ਕਾਂਗਰਸ ਤੇ ਬਾਦਲ ਦਲ ਤੇ ਬੀਜੇਪੀ, ਇਹਨਾਂ ਤਿੰਨਾਂ ਦੇ ਵਿਰੁੱਧ ਸਾਡੀ ਲੜਾਈ ਹੋਊਗੀ ਤੇ ਬਾਕੀ ਜਿਹੜੀਆਂ ਸਹਿਯੋਗੀ ਸਾਡੀਆਂ ਸਾਰੀਆਂ ਜਥੇਬੰਦੀਆਂ ਨੇ ਤੇ ਪਾਰਟੀਆਂ ਨੇ, ਉਹਨਾਂ ਨਾਲ ਜਿਹੜਾ ਸਾਰਾ ਰਲ ਮਿਲ ਕੇ ਤੇ ਅਸੀਂ ਇਹ ਸਾਰਾ ਕਰਨ ਜਾ ਰਹੇ।
ਜੀ ਬਿਲਕੁਲ ਜੀ, ਪਰ ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਰਵਾਇਤੀ ਪਾਰਟੀਆਂ ਜੋ ਕਿੰਨੇ ਸਮੇਂ ਤੋਂ, ਕਈ ਦਹਾਕਿਆਂ ਤੋਂ ਲਗਾਤਾਰ ਕਾਬਜ਼ ਰਹੀਆਂ ਨੇ ਪੰਜਾਬ ਦੀ ਸਿਆਸਤ ਦੇ ਉੱਤੇ, ਤੇ ਹੁਣ ਜਿਹੜੇ ਧੜੇ ਅਲੱਗ ਹੋਏ ਨੇ, ਬੇਸ਼ੱਕ ਹੁਣ ਸੁਖਪਾਲ ਸਿੰਘ ਖਹਿਰਾ ਦੀ ਗੱਲ ਕੀਤੀ ਜਾਵੇ, ਲੋਕ ਇਨਸਾਫ ਪਾਰਟੀ ਦੀ ਗੱਲ ਕੀਤੀ ਜਾਵੇ ਜਾਂ ਅਕਾਲੀ ਟਕਸਾਲੀਆਂ ਦੀ ਗੱਲ ਕੀਤੀ ਜਾਵੇ, ਇਹ ਮਾਤ ਪਾ ਸਕਣਗੇ?
ਨਹੀਂ, ਜੇ ਤੁਸੀਂ 7 ਤਰੀਕ ਦੀ ਗੱਲ ਕਰੋਗੇ ਨਾ ਕਿ ਉਹ ਇੱਕ ਰਿਜ਼ਲਟ ਸੀਗਾ।
ਜੀ
ਉਸ ਦਿਨ ਜਿਹੜੀ ਮੌਕੇ ਦੀ ਸਰਕਾਰ ਆ ਕਾਂਗਰਸ, ਉਹਨੇ ਲੰਬੀ ਰੈਲੀ ਰੱਖ ਲਈ ਸੀ, ਹੈ ਨਾ, ਤੇ ਬਾਦਲ ਦਲ ਨੇ ਪਟਿਆਲੇ ਰੈਲੀ ਰੱਖ ਲਈ ਸੀ ਤੇ ਪੂਰੀ ਇਹਨਾਂ ਨੇ ਪੈਸਾ, ਸਾਰੀ ਆਪਣੀ ਤਾਕਤ ਝੋਕ ਦਿੱਤੀ ਸੀ ਕਿ ਬਰਗਾੜੀ ਮੋਰਚੇ ਨੂੰ ਉਥਲ ਪੁਥਲ ਕਿਵੇਂ ਕਰਨਾ ਤੇ ਇਹਨੂੰ ਇਹਨੂੰ ਅਸੀਂ ਗਲਤ ਸਾਬਤ ਕਿਵੇਂ ਕਰਨਾ।
ਜੀ ਬਿਲਕੁਲ। ਜੀ।
ਸਾਰੇ ਜਿਹੜੇ ਲੋਕ ਨੇ ਇਹ ਸਾਡੇ ਪੈਸੇ ਦੇ ਨਾਲ ਜਾਂ ਸਾਡੇ ਕਹਿਣ ਤੇ ਲੱਗਣਗੇ ਤੇ ਅਸੀਂ ਉੱਥੇ ਇੱਕ ਵੀ ਬੰਦਾ ਨਹੀਂ ਜਾਣ ਦੇਣਾ ਤੇ ਆਪਾਂ ਇਹ ਮੋਰਚਾ ਫੇਲ ਕਰਨਾ, ਹਨਾ।
ਜੀ।
ਪਰ ਮੈਂ ਕਹਿੰਦਾ ਕਿ ਜਿਹੜੀ ਸੰਗਤ ਆ, ਜਿਹੜੇ ਲੋਕ ਹੁੰਦੇ ਨੇ, ਇਹ ਸਭ ਤੋਂ ਵੱਡੀ ਅਦਾਲਤ ਵੀ ਹੁੰਦੇ ਨੇ, ਇਹ ਬੜਾ ਵਧੀਆ ਫੈਸਲਾ ਕਰਦੇ ਨੇ। ਜਿਹੜਾ ਲੋਕਾਂ ਦਾ ਫੈਸਲਾ ਕੀਤਾ ਹੁੰਦਾ ਹੈ ਉਹ ਹੀ ਸਹੀ ਮੰਨਿਆ ਜਾਂਦਾ ਹੈ।
ਬਿਲਕੁਲ ਜੀ।
ਤੇ ਉਸੇ ਦਿਨ ਹੀ ਲੋਕਾਂ ਨੇ, ਜਿਨ੍ਹਾਂ ਲੋਕਾਂ ਨੂੰ ਇਹ ਬੇਵਕੂਫ ਬਣਾਉਣਾ ਚਾਹੁੰਦੇ ਸੀ, ਜਿਹੜੇ ਲੋਕਾਂ ਨੂੰ ਇਹ ਪੈਸੇ ਦੇ ਨਾਲ ਖਰੀਦਣਾ ਚਾਹੁੰਦੇ ਸੀ, ਹਨਾ, ਸ਼ਰਾਬ ਦੇ ਨਾਲ, ਨਸ਼ੇ ਦੇ ਨਾਲ ਖਰੀਦਣਾ ਚਾਹੁੰਦੇ ਸੀ, ਲੋਕ ਬੜੇ ਸਮਝਦਾਰ ਨੇ ਪੰਜਾਬ ਦੇ ਤੇ ਇਹਨਾਂ ਨੇ ਬੜੀ ਮਾਰ ਖਾਧੀ ਆ।
ਜੀ,
ਇਹ ਬੜੀ ਵਾਰੀ ਇਹ ਉਜੜੇ ਨੇ, ਬੜੀ ਵਾਰੀ ਇਹਨਾਂ ਦਾ ਉਜਾੜਾ ਹੋਇਆ।
ਜੀ।
ਤੇ ਲੋਕਾਂ ਨੇ ਸਮਝਿਆ ਕਿ ਇਹਨਾਂ ਦੋਨਾਂ ਠੱਗਾਂ ਤੋਂ, ਦੋਨਾਂ ਚੋਰ ਪਾਰਟੀਆਂ ਤੋਂ, ਲੁਟੇਰੀਆਂ ਪਾਰਟੀਆਂ ਤੋਂ ਬਚਾਉਣ ਵਾਸਤੇ ਇੱਕੋ ਹੀ ਰਸਤਾ, ਉਹ ਹੈਗਾ ਬਰਗਾੜੀ ਮੋਰਚਾ।
ਜੀ।
ਤੇ ਅਸੀਂ ਨਹੀਂ ਸੀ ਕਿਸੇ ਨੂੰ ਸੱਦਿਆ ਵੀ ਤੁਸੀਂ ਬਰਗਾੜੀ ਆਓ, ਪਰ ਲੋਕਾਂ ਨੇ ਉਸ ਦਿਨ ਉਹਨਾਂ ਦੇ ਮੁਕਾਬਲੇ ਜਦੋਂ ਬਰਗਾੜੀ ਇਕੱਠ ਕੀਤਾ ਤੇ ਇਹਨਾਂ ਦੋਨਾਂ ਦਾ ਮਿਲਾ ਕੇ ਵੀ ਉਹ ਚੌਥਾ ਹਿੱਸਾ ਵੀ ਇਕੱਠ ਨਹੀਂ ਸੀ ਬਣਦਾ।
ਬਿਲਕੁਲ ਜੀ।
ਤੋ ਇਸ ਕਰਕੇ ਜਿਹੜੇ ਲੋਕ ਨੇ ਉਹ ਤਾਂ ਚਾਹੁੰਦੇ ਨੇ, ਲੋਕ ਤਾਂ ਚਾਹੁੰਦੇ ਇਹਨਾਂ ਨੂੰ ਬਦਲ ਦਿਓ।
ਬਿਲਕੁਲ ਜੀ।
ਇਸੇ ਕਰਕੇ ਅਸੀਂ ਸਾਰਿਆਂ ਦੇ ਸਹਿਯੋਗ ਦੀ ਗੱਲ ਕਰ ਰਹੇ ਹਾਂ ਤੇ ਸਾਰਿਆਂ ਦਾ ਅਸੀਂ ਦੇ ਰਹੇ ਹਾਂ ਤੇ ਸਾਰਿਆਂ ਦਾ ਲੈ ਰਹੇ ਹਾਂ। ਤੇ ਮੈਨੂੰ ਨਹੀਂ ਲੱਗਦਾ ਵੀ ਜਦੋਂ ਇਹ ਚੋਣ ਮੈਦਾਨ ਜਿਹੜਾ ਭਖਿਆ ਤੇ ਕੋਈ ਇਹਦੇ ਵਿੱਚ ਦੁਬਿਧਾ ਪਊਗੀ ਜਾਂ ਕੋਈ ਐਸੀ ਸਾਨੂੰ ਸ਼ੱਕ ਰਹੂਗਾ ਕਿ ਅਸੀਂ ਕੀ ਅੱਗੇ ਵਧਾਂਗੇ ਕਿ ਨਹੀਂ ਵਧਾਂਗੇ। ਸਾਡੀ ਜਿੱਤ ਜਿਹੜੀ ਆ, ਇਹ ਜਿਹੜੇ ਪੰਜਾਬ ਦੇ ਲੋਕਾਂ ਦੀ ਜਿੱਤ ਜਿਹੜੀ ਉਹ ਯਕੀਨੀ ਹੋਊਗੀ।
ਜੀ ਬਿਲਕੁਲ। ਤੇ ਇਸ ਦੀ ਰੂਪਰੇਖਾ ਜਿਹੜੀ ਅਗਲੀ ਬਰਗਾੜੀ ਇਨਸਾਫ ਮੋਰਚੇ ਦੀ ਤੈਅ ਉਹ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਕਰ ਰਹੇ ਨੇ, ਤੇ ਹੁਣ ਜੋ ਇਲੈਕਸ਼ਨਸ ਦੇ ਵਿੱਚ ਨੁਮਾਇੰਦੇ ਉਤਾਰੇ ਜਾਣਗੇ ਕਿ ਉਹ ਵੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੋ ਰਿਹਾ ਹੈ ਸਭ ਕੁਝ?
ਮੈਂ ਜਦੋਂ 9 ਤਰੀਕ ਨੂੰ ਪਹਿਲਾ ਮੋਰਚੇ ਦਾ ਪੜਾਅ ਜਿਹੜਾ ਖਤਮ ਹੋਇਆ ਸੀ ਤੇ ਉਸ ਦਿਨ ਮੈਂ ਕਿਹਾ ਸੀ ਕਿ ਜਿਹੜਾ ਅਗਲਾ ਪੜਾਅ ਉਹ ਅਸੀਂ ਸ਼ੁਰੂ ਕਰਾਂਗੇ।
ਜੀ।
ਤੇ ਪਹਿਲਾਂ ਅਸੀਂ ਉੱਥੇ ਧਾਰਮਿਕ ਲੜਾਈ ਲੜੀ ਹੈ ਤੇ ਉਹਨੇ ਬਹੁਤ ਵੱਡਾ ਲੋਕਾਂ ਦਾ ਉਹਨੂੰ ਸਮਰਥਨ ਵੀ ਮਿਲਿਆ ਤੇ ਉੱਥੇ ਉਹਨੇ ਪ੍ਰਾਪਤੀਆਂ ਵੀ ਬਹੁਤ ਕੀਤੀਆਂ।
ਜੀ।
ਪਰ ਅੱਜ ਸਿਆਸੀ ਲੜਾਈ ਲੜਨ ਦੀ ਲੋੜ ਆ। ਇਹ ਮੋਰਚੇ ਦਾ ਦੂਜਾ ਪੜਾਅ ਸ਼ੁਰੂ ਹੋਣ ਜਾ ਰਿਹਾ।
ਬਿਲਕੁਲ ਜੀ, ਮੋਰਚੇ ਦਾ ਦੂਜਾ ਪੜਾਅ ਤਾਂ ਸ਼ੁਰੂ ਹੋਣ ਜਾ ਰਿਹਾ, ਪਰ ਮੰਡ ਸਾਹਿਬ, ਜਦੋਂ ਮੋਰਚਾ 9 ਤਰੀਕ ਨੂੰ ਫਤਿਹ ਕੀਤਾ ਗਿਆ ਸੀ ਉਸ ਤੋਂ ਬਾਅਦ ਨਾਰਾਜ਼ਗੀ ਦੇਖਣ ਨੂੰ ਮਿਲੀ ਸੀ, ਲਾਈਕ ਦਾਦੂਵਾਲ ਵੀ ਤੁਹਾਡੇ ਤੋਂ ਨਾਰਾਜ਼ ਸੀ ਕਿ ਸਾਰਿਆਂ ਦੀ ਸਰਬਸੰਮਤੀ ਨਹੀਂ ਲਈ ਗਈ, ਕਿ ਇੱਕ ਤਾਨਾਸ਼ਾਹ ਰਵੱਈਏ ਦੇ ਨਾਲ ਮੰਡ ਸਾਹਿਬ ਨੇ ਆਪ ਡਿਸੀਜਨ ਲੈ ਲਿਆ ਹੈ। ਉਸ ਦੇ ਬਾਰੇ ਤੁਸੀਂ ਕੀ ਕਹੋਗੇ? ਕਿਉਂਕਿ ਉਸ ਤੋਂ ਬਾਅਦ ਕਿਤੇ ਨਾ ਕਿਤੇ ਨਾ ਜਿਹੜੀ ਕੌਮ ਜੁੜੀ ਹੋਈ ਸੀ, ਜਿਹੜੇ ਲੋਕ ਜੁੜੇ ਹੋਏ ਸੀ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਧੱਕਾ ਲੱਗਿਆ ਸੀ।
ਨਹੀਂ, ਉਹ ਦੇਖੋ ਜੀ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਨਾ ਕਿਸੇ ਨੇ ਇਕੱਲੇ ਨੇ ਡਿਸੀਜਨ ਲਿਆ, ਸਾਰਿਆਂ ਦੀ ਮਰਜ਼ੀ ਨਾਲ ਸਾਰਾ ਕੁਝ ਹੋਇਆ। ਇਹ ਪਰਿਵਾਰ ਦੀਆਂ ਅੰਦਰੂਨੀ ਗੱਲਾਂ ਨੇ ਤੇ ਸਾਰਿਆਂ ਨੇ ਬਹੁਤ ਕੰਮ ਕੀਤਾ ਹੈ ਤੇ ਤਾਂਹੀਓ ਪ੍ਰਾਪਤੀ ਹੋਈ ਹੈ।
ਜੀ। ਜੀ।
ਤੇ ਜਿਹੜਾ ਇੰਨਾ ਚਿਰ ਆਪਾਂ ਸ਼ੁਰੂ ਨਹੀਂ ਕੀਤਾ ਉਹਦਾ ਕਾਰਨ ਇਹ ਸੀ ਕਿ bhai jagtar singh hawara ਨੇ ਰੋਕਤੀਆਂ ਸੀ, ਜਿਹੜੀਆਂ ਅਸੀਂ ਮੀਟਿੰਗਾਂ ਰੱਖੀਆਂ ਸੀ, ਤੇ ਉਸ ਤੋਂ ਬਾਅਦ ਫਿਰ ਹੁਣ ਜਿਹੜਾ ਕੰਮ ਸ਼ੁਰੂ ਕਰਨਾ ਉਹ ਬਹੁਤ ਜ਼ਰੂਰੀ ਹੈ ਨਾ।
ਜੀ।
ਉਹ ਪਹਿਲਾਂ ਵੀ ਸਾਡੇ ਨਾਲ ਰਹੇ ਨੇ ਤੇ ਹੁਣ ਵੀ ਸਾਡੇ ਨਾਲ ਚੱਲਣਗੇ।
ਜੀ, ਤੇ ਅੱਗੇ ਤੁਹਾਨੂੰ ਕੀ ਲੱਗਦਾ ਕਿ ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਹੋਣਗੀਆਂ ਜਾਂ ਐਸਜੀਪੀਸੀ ਨੂੰ ਕਿਸ ਤਰੀਕੇ ਨਾਲ ਤੁਸੀਂ ਆਜ਼ਾਦ ਕਰਵਾਉਣ ਦੀ ਕੋਸ਼ਿਸ਼ ਕਰੋਗੇ?
ਦੇਖੋ, ਮੈਂ ਉਹੀ ਕਹਿ ਰਿਹਾ ਕਿ ਸਾਰੇ ਲੋਕ ਸਿਆਸੀ ਚੀਜ਼ਾਂ ਨੂੰ ਵੀ ਸਾਫ਼ ਕਰਨਾ ਚਾਹੁੰਦੇ ਨੇ ਤੇ ਧਾਰਮਿਕ ਇਹ ਜਿਹੜਾ ਸਾਡਾ ਅਦਾਰਾ ਹੈ ਜਿਹੜਾ ਬੜੀ ਕੁਰਬਾਨੀਆਂ ਦੇ ਨਾਲ ਹੋਂਦ ਵਿੱਚ ਆਇਆ ਤੇ ਇਹਦੇ ਵਿੱਚ ਵੀ ਬਹੁਤ ਖੜੋਤ ਆ ਗਈ ਆ, ਬਹੁਤ ਗਿਰਾਵਟ ਆ ਗਈ ਆ। ਇਸ ਨੂੰ ਠੀਕ ਕਰਨ ਵਾਸਤੇ ਵੀ ਸਾਡੇ ਜਿਹੜੀ ਖਾਲਸਾ ਪੰਥ ਉਹ ਬਹੁਤ ਉਤਾਵਲਾ ਹੈ।
ਜੀ।
ਅਸੀਂ ਤਾਂ ਚਾਹੁੰਦੇ ਹਾਂ ਵੀ ਕਿਹੜਾ ਵੇਲਾ ਹੋਵੇ, ਚੋਣਾਂ ਦਾ ਐਲਾਨ ਹੋਵੇ ਤੇ ਅਸੀਂ ਇਹ ਜਿਹੜੇ ਉੱਥੇ ਸਿੱਖੀ ਬਾਣੇ ਦੇ ਵਿੱਚ ਬੈਠੇ ਨੇ, ਪੰਥ ਵਿਰੋਧੀ ਬੈਠੇ ਨੇ, ਕਿਉਂਕਿ ਪੰਥ ਵਿਰੋਧੀ ਮੈਂ ਇਸ ਕਰਕੇ ਕਹਿ ਰਿਹਾ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਜਾਂ ਸੌਦੇ ਸਾਧ ਨੂੰ ਜਦੋਂ ਮਾਫ਼ ਕੀਤਾ ਤੇ ਕੋਈ ਵੀ ਇਹਨਾਂ ਨੇ ਜਿਹੜੇ ਬਣਾਏ ਜਥੇਦਾਰ ਸੀ ਉਹਨਾਂ ਵਿੱਚੋਂ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਾਂ ਮੈਂਬਰ, ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਾਸਤੇ ਇੱਕ ਦਿਨ ਵੀ ਬਿਆਨ ਨਹੀਂ ਦਿੱਤਾ ਤੇ ਇੱਕ ਦਿਨ ਵੀ ਉਹਦੇ ਦੋਸ਼ੀ ਲੱਭਣ ਵਾਸਤੇ ਕਿਤੇ ਧਰਨੇ ਤੇ ਨਹੀਂ ਬੈਠੇ, ਕੋਈ ਇਹਨਾਂ ਕੁਛ ਨਹੀਂ ਕੀਤਾ।
ਜੀ ਜੀ ਜੀ।
ਤੇ ਇਹ ਇੱਕ ਆਪਣੇ ਆਪ ਦੇ ਵਿੱਚ ਬੜੀ ਵੱਡੀ ਬੁਝਾਰਤ ਸੀ।
ਬਿਲਕੁਲ।
ਹਾਂਜੀ ਹਾਂਜੀ।
ਤੇ ਹੁਣ ਅਗਲੀ ਅਗਰ ਗੱਲ ਕੀਤੀ ਜਾਵੇ ਤਾਂ ਸ਼੍ਰੀ ਹਜ਼ੂਰ ਸਾਹਿਬ ਦੀ, ਜਿੱਦਾਂ ਕਹਿ ਰਹੇ ਕਿ ਮਹਾਰਾਸ਼ਟਰ ਸਰਕਾਰ ਉੱਥੇ ਦੇ ਜਥੇਦਾਰ ਜਾਂ ਪ੍ਰਧਾਨ ਨਿਯੁਕਤ ਕਰੂਗੀ, ਉਸ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਬਵਾਲ ਹੈ, ਕਿਉਂਕਿ ਬਾਦਲ ਇੱਕ ਪਾਸਿਓਂ ਕਹਿ ਰਹੇ ਨੇ ਕਿ ਅਸੀਂ ਇਹ ਨਹੀਂ ਹੋਣ ਦੇਵਾਂਗੇ, ਦੂਜੇ ਪਾਸੇ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਆਰਐਸਐਸ ਅਗਰ ਗੁਰੂ ਘਰਾਂ ਦੇ ਅੰਦਰ ਇੰਟਰ ਹੋਈ ਹੈ ਤੇ ਉਹ ਬਾਦਲਾਂ ਕਰਕੇ ਹੋਈ ਹੈ। ਕੀ ਕਹੋਗੇ?
ਦੇਖੋ ਜੀ, ਤੁਸੀਂ ਜਦੋਂ ਮੈਨੂੰ ਬਾਦਲਾਂ ਦਾ ਸਵਾਲ ਪੁੱਛਦੇ ਹੋ ਨਾ, ਬਾਦਲ ਆਹ ਕਹਿ ਰਹੇ ਨੇ, ਬਾਦਲ ਉਹ ਕਹਿ ਰਹੇ ਨੇ, ਬਾਦਲਾਂ ਨੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਾਈ ਹੈ। ਇਹ ਖਾਲਸਾ ਪੰਥ ਦੇ ਦੋਸ਼ੀ ਨੇ।
ਜੀ।
ਇਹ ਕੁਛ ਵੀ ਕਹਿਣ, ਇਹਨਾਂ ਦੀ ਕਿਸੇ ਵੀ ਗੱਲ ਦਾ ਜਵਾਬ ਦੇਣਾ ਕੋਈ ਬਹੁਤਾ ਮਾਇਨੇ ਨਹੀਂ ਰੱਖਦਾ। ਅਸੀਂ ਤੇ ਇਹਨਾਂ ਨੂੰ ਕਾਨੂੰਨ ਦੇ ਕਟਹਿਰੇ ਦੇ ਵਿੱਚ ਇਹਨਾਂ ਨੂੰ ਖੜਾ ਕਰਨਾ ਤੇ ਕਾਨੂੰਨੀ ਤੌਰ ਤੇ ਇਹਨਾਂ ਦੇ ਗੱਲ ਦੇ ਵਿੱਚ ਅਸੀਂ ਤਾਂ ਰੱਸਾ ਪਾਉਣ ਨੂੰ ਫਿਰਦੇ ਹਾਂ ਤੇ ਉਹ ਹੁਣ ਪੈਣ ਜਾ ਰਿਹਾ।
ਜੀ, ਪੈਣ ਜਾ ਰਿਹਾ, ਪਰ ਆਰਐਸਐਸ ਜਿਸ ਤਰੀਕੇ ਦੇ ਨਾਲ ਇਹ ਫੇਰ ਬਦਲ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਇੰਟਰ ਹੋ ਚੁੱਕੀ ਹੈ, ਕਿਉਂਕਿ ਜਿੰਨੇ ਸਾਡੇ ਤਖਤ ਨੇ।
ਹਾਂਜੀ। ਮੇਰਾ ਬਰਗਾੜੀ ਵਿੱਚ ਬੈਠ ਕੇ ਸਾਰੇ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਕਰਨ ਦਾ ਇਹੀ ਮਕਸਦ ਸੀਗਾ ਕਿ ਜਦੋਂ ਅਸੀਂ ਸਾਰਾ ਖਾਲਸਾ ਪੰਥ, ਸਾਰੀ ਕੌਮ ਇਕੱਠੇ ਹੋ ਕੇ ਤੁਰਾਂਗੇ ਤੇ ਫੇਰ ਅਸੀਂ ਪਹਿਲਾਂ ਜਿੱਥੇ ਅਸੀਂ ਬੈਠੇ ਹਾਂ ਉੱਥੇ ਫਿਰ ਦੇਸ਼ ਵਿਦੇਸ਼ ਦੇ ਵਿੱਚ ਅਸੀਂ ਜਿਹੜੀ ਆਪਣੇ ਜਿਹੜੇ ਪੈਰ ਆ ਉਹ ਪਸਾਰਾਂਗੇ, ਕਿਉਂਕਿ ਅੱਜ ਸਾਨੂੰ ਜਿੱਥੇ ਅਸੀਂ ਬੈਠੇ ਹਾਂ, ਜਿਹਨੂੰ ਅਸੀਂ ਪੰਜਾਬ ਦੀ ਧਰਤੀ ਕਹਿੰਦੇ ਹਾਂ, ਉੱਥੇ ਬਹੁਤ ਕੁਝ ਠੀਕ ਕਰਨ ਵਾਲਾ ਹੈ ਤੇ ਉਹ ਸਾਨੂੰ ਕਰਨਾ ਪਊਗਾ।
ਜੀ ਜੀ ਜੀ
ਇਸ ਕਰਕੇ ਇੱਥੇ ਅਸੀਂ ਸ਼ੁਰੂਆਤ ਕੀਤੀ ਹੈ ਤੇ ਉਹ ਜਿਹੜਾ ਹੌਲੀ ਹੌਲੀ ਪੜਾਅਵਾਰ ਉਹ ਜਿਹੜਾ ਕੰਮ ਆ ਉਹ ਅੱਗੇ ਚੱਲ ਰਿਹਾ ਤੇ ਗੁਰੂ ਮਹਾਰਾਜ ਕਿਰਪਾ ਰੱਖੇ, ਸੰਗਤ ਦੀ ਮਿਹਰਬਾਨੀ ਹੋਵੇ ਤੇ ਜਿਹੜਾ ਖਾਲਸਾ ਪੰਥ ਜਿੱਤੂਗਾ।
ਜੀ। Gurbani Akhand Bani ਨਾਲ ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ ਮੰਡ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਜਿੱਦਾਂ ਕਹਿ ਰਹੇ ਕਿ ਮਹਾਰਾਸ਼ਟਰ ਸਰਕਾਰ ਉੱਥੇ ਦੇ ਜਥੇਦਾਰ ਜਾਂ ਪ੍ਰਧਾਨ ਨਿਯੁਕਤ ਕਰੂਗੀ, ਉਸ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਬਵਾਲ ਹੈ, ਕਿਉਂਕਿ ਬਾਦਲ ਇੱਕ ਪਾਸਿਓਂ ਕਹਿ ਰਹੇ ਨੇ ਕਿ ਅਸੀਂ ਇਹ ਨਹੀਂ ਹੋਣ ਦੇਵਾਂਗੇ, ਦੂਜੇ ਪਾਸੇ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਆਰਐਸਐਸ ਅਗਰ ਗੁਰੂ ਘਰਾਂ ਦੇ ਅੰਦਰ ਇੰਟਰ ਹੋਈ ਹੈ ਤੇ ਉਹ ਬਾਦਲਾਂ ਕਰਕੇ ਹੋਈ ਹੈ। ਕੀ ਕਹੋਗੇ?
ਦੇਖੋ ਜੀ, ਤੁਸੀਂ ਜਦੋਂ ਮੈਨੂੰ ਬਾਦਲਾਂ ਦਾ ਸਵਾਲ ਪੁੱਛਦੇ ਹੋ ਨਾ, ਬਾਦਲ ਆਹ ਕਹਿ ਰਹੇ ਨੇ, ਬਾਦਲ ਉਹ ਕਹਿ ਰਹੇ ਨੇ, ਬਾਦਲਾਂ ਨੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਾਈ ਹੈ। ਇਹ ਖਾਲਸਾ ਪੰਥ ਦੇ ਦੋਸ਼ੀ ਨੇ।